ਸਿੱਖ ਕਦੇ ਵੀ, ਮੈਂ ਇਸ ਕਲੀਅਰ ਕਰ ਦਿਆਂ ਕਿ ਲਾ ਐਂਡ ਆਰਡਰ ਨੂੰ ਤੋੜਨ ਵਾਲੇ ਨਹੀਂ ਹੈ। ਇਹ ਗੱਲ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਸਫਲਤਾ ਦੇਖਦੇ ਆ ਕੀ ਕਰਦੇ ਨੇ। ਪੰਦਰਾਂ ਦਿਨ ਦਾ ਉਹਦੇ ਵਿੱਚੋਂ ਫਿਰ ਇੱਕ ਚਰਚਾ ਕਰਾਂਗੇ, ਖੁੱਲੀ ਚਰਚਾ ਕਰਾਂਗੇ। ਖੁੱਲੀ ਚਰਚਾ ਕਰਨ ਤੋਂ ਬਾਅਦ ਕੀ ਚਾਹੀਦਾ, ਕਿਹੋ ਜਿਹਾ ਮਸਲੇ ਦਾ ਹੱਲ ਹੋਣਾ ਚਾਹੀਦਾ, ਉਸ ਦੇ ਲਈ ਅਗਲਾ ਸਟੈਪ ਆ ਜਿਹੜਾ ਉਹ ਅਗਲਾ ਪ੍ਰੋਗਰਾਮ ਅਸੀਂ ਉਸ ਪ੍ਰੋਗਰਾਮ ਤੋਂ ਬਾਅਦ ਦੇਵਾਂਗੇ। ਔਰ ਉਹ ਬਾਅਦ ਦੇ ਵਿੱਚ ਸਰਕਾਰ ਫਿਰ ਲਾ ਐਂਡ ਆਰਡਰ ਦੀਆਂ ਗੱਲਾਂ ਕਰਦੀ ਹੈ ਕਿ ਦੇਖੋ ਜੀ, ਇੱਥੇ ਤਾਂ ਬੜਾ ਇਕੱਠ ਹੋਏਗਾ, ਇੱਥੇ ਲਾ ਐਂਡ ਆਰਡਰ the situation ਬਣੇਗੀ। ਸਿੱਖ ਕਦੇ ਵੀ, ਮੈਂ ਇਸ ਕਲੀਅਰ ਕਰ ਦਿਆਂ ਕਿ ਲਾ ਐਂਡ ਆਰਡਰ ਨੂੰ ਤੋੜਨ ਵਾਲੇ ਨਹੀਂ ਹੈ। ਇੱਕ ਗੱਲ ਤਾਂ ਮੇਰੀ ਇਹ ਕਲੀਅਰ ਕਰ ਲਿਓ। ਦੂਸਰੀ ਗੱਲ, ਜਿਹੜਾ ਸਾਡੀ ਲੜਾਈ ਹੈ, ਇਹਨੂੰ ਕੱਲਾ ਇਹ ਨਾ ਮੰਨਿਆ ਜਾਏ ਕਿ ਸਿੱਖ ਕੌਮ ਦੀ ਲੜਾਈ ਹੈ। ਸਾਡੀ ਇਹ ਲੜਾਈ ਹੈ ਪੂਰੇ ਦੇਸ਼ ਲਈ, ਪੂਰੇ ਸਟੇਟ ਲਈ, ਆਪਦੀ ਸੂਬੇ ਲਈ ਔਰ ਆਮ ਮਨੁੱਖਤਾ ਲਈ। ਸਾਡੇ ਸਤਿਗੁਰ ਕਹਿੰਦੇ ਨੇ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਇਹ ਕਹਿੰਦੇ ਮੇਰੇ ਪਾਤਸ਼ਾਹ। ਤੇ ਜਿਹੜੇ ਇਹ ਕਹਿ ਰਹੇ ਨੇ ਕਿ ਸਭੇ ਸਾਂਝੀਵਾਲ ਸਦਾਇਨ, ਸਭੇ ਸਾਂਝੀਵਾਲਤਾ ਦੇ ਤੇ ਉੱਤੇ ਪਹਿਰਾ ਦੇਰ ਬਣ ਦੇਣ ਵਾਲੇ ਨੇ, ਔਰ ਉੱਥੇ ਉਹਨਾਂ ਦੇ ਨਾਲ ਛੇੜਛਾੜ ਕਰਕੇ ਕੌਮ ਨੂੰ ਭੜਕਾਉਣ ਵਾਲੀ ਕੋਈ ਹਰਕਤ ਕਰਕੇ ਔਰ ਕੌਮ ਨੂੰ ਮੁੜ ਦੁਬਾਰਾ ਮਤਲਬ ਅੱਗ ਦੇ ਵਿੱਚ ਝੋਕਣ ਵਾਲੀ ਗੱਲ ਹੈ, ਔਰ ਜਿਹੜੀ ਮਨੁੱਖਤਾ ਦੀ ਆਪਸੀ ਭਾਈਵਾਲਕ ਸਾਂਝ ਹੈ, ਉਹ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ ਅਗਰ ਉਹ ਸਰੂਪਾਂ ਨੂੰ ਤੁਰੰਤ ਨਹੀਂ ਲੱਭਿਆ ਜਾਂਦਾ। ਔਰ ਉਹ ਤੁਰੰਤ ਉਹਨਾਂ ਸਰੂਪਾਂ ਦੀ ਬਰਾਮਦਗੀ ਹੋਣੀ ਅਤੀ ਜ਼ਰੂਰੀ ਹੈ ਤਾਂ ਕਿ ਸਾਡੀ ਸਰਕਾਰ ਔਰ ਸਾਡੀ ਸ਼੍ਰੋਮਣੀ ਕਮੇਟੀ ਇਹ ਗੱਲ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਸਫਲਤਾ ਦੇਖਦੇ ਆ ਕੀ ਕਰਦੇ ਨੇ। ਪੰਦਰਾਂ ਦਿਨ ਦਾ ਸਮਾਂ ਦਿੰਦੇ ਆ, ਉਸ ਤੋਂ ਬਾਅਦ ਫਿਰ ਸਾਡੇ ਲਈ ਇਹ ਮਜਬੂਰੀ ਹੋਏਗੀ ਕਿ ਅਗਲਾ ਪ੍ਰੋਗਰਾਮ ਦੇਵਾਂਗੇ। ਸਾਡੀ ਮੰਗ ਹੈ ਕਿ ਵਡਾਲਾ ਸਾਹਿਬ ਨੇ ਵਡਾਲਾ ਸਾਹਿਬ ਨੇ ਪਹਿਲਾਂ ਹੀ ਵਡਾਲਾ ਸਾਹਿਬ ਨੇ ਗੱਲਾਂ ਬਾਤਾਂ ਸਰਕਾਰਾਂ ਤੱਕ ਪਹੁੰਚਾ ਦਿੱਤੀਆਂ ਨੇ। ਆਹ ਦੇਖੋ, ਆ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚ ਚੁੱਕਿਆ ਕਿ ਭਾਈ ਆ ਟੋਟਲ ਜੋ ਇਸ ਕਮਿਸ਼ਨ ਨੇ ਕਿਹਾ, ਜੋ ਇਹਨਾਂ ਰਿਪੋਰਟਾਂ 'ਚ ਆਇਆ, ਉਹਦਾ ਟੋਟਲ ਵੇਰਵਾ ਦੇ ਕੇ ਦੱਸ ਦਿੱਤਾ ਗਿਆ ਸਰਕਾਰ ਨੂੰ। ਔਰ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਵੀ ਭੁਲੇਖੇ 'ਚ ਨਾ ਰਹੇ ਵੀ ਸਾਨੂੰ ਤਾਂ ਪਤਾ ਨਹੀਂ। ਪਹਿਲੀ ਤਾਂ ਗੱਲ ਹੈ ਕਿ ਕਮਿਸ਼ਨ ਬਣਿਆ ਕਿ ਸ਼੍ਰੋਮਣੀ ਕਮੇਟੀ ਨੂੰ ਆਪ ਨੂੰ ਸਾਰਾ ਧਿਆਨ ਹੈ, ਪਰ ਫਿਰ ਵੀ ਮੈਂ ਕਹਾਂਗਾ ਕਿ ਸ਼੍ਰੋਮਣੀ ਕਮੇਟੀ ਤੱਕ ਵੀ ਇਹ ਪੱਤਰ ਪਹੁੰਚਾਇਆ ਗਿਆ। ਸੋ ਇਸ ਕਰਕੇ ਇਹਨਾਂ ਵੱਲੋਂ ਦਿੱਤੀ ਹੋਈ ਇਸ ਪੱਤਰ, ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਰਕਾਰ ਕਾਰਵਾਈ ਕਰੇ ਤਾਂ ਕਿ ਲੋਕਾਂ ਨੂੰ, ਸਿੱਖਾਂ ਨੂੰ, ਆਪਸੀ ਸਾਰੇ ਸਮਾਜ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈਚਾਰਕ ਸਾਂਝ ਉਵੇਂ ਜਿਵੇਂ ਬਹਾਲ ਰੱਖ ਸਕਣ। ਕਿਸੇ ਦੀ ਏਕਤਾ ਦੇ ਵਿੱਚ, ਕਿਸੇ ਦੇ ਪ੍ਰੇਮ ਪਿਆਰ ਦੇ ਵਿੱਚ, ਸਭੇ ਸਾਂਝੀਵਾਲਤਾ ਦੇ ਸੁਨੇਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁੜੱਤਣ ਨਾ ਆਵੇ। ਇਹ ਇਹ ਅਤੀ ਜ਼ਰੂਰੀ ਹੈ ਉਹਨਾਂ ਸਰੂਪਾਂ ਦੀ ਪੜਤਾਲ ਕਰਕੇ ਉਹਨਾਂ ਨੂੰ ਸਿੱਖ ਜਗਤ ਦੇ, ਕੌਮ ਦੇ ਹੱਥਾਂ ਦੇ ਵਿੱਚ ਸੌਂਪਣ ਦੀ। ਬਹੁਤ ਬਹੁਤ
ਕਮਿਸ਼ਨ ਨੇ ਕਿੰਨਾ ਦਾ ਨਾਮ ਜ਼ਿਕਰ ਕੀਤਾ ਹੈ ਕਿ ਰਿਪੋਰਟ ਵਿੱਚ ਕਿ ਉਹਨਾਂ ਦੇ ਐਫ ਆਈ ਹੋਣੀ ਚਾਹੀਦੀ ਹੈ?
ਮੈਂ ਇੱਕ ਬੇਨਤੀ ਕਰਾਂ, ਉਹਦੇ ਵਿੱਚ ਆ ਉਹਨਾਂ ਬੰਦਿਆਂ ਦੇ ਨਾਮ ਮੈਂਸ਼ਨ ਨੇ,
ਕੀ ਫਿਰ ਬੋਲ ਕੇ ਦੱਸ।
ਤੁਹਾਨੂੰ ਦੇ ਹੀ ਦਿੰਦੇ ਆ।
ਇਹ ਤੁਹਾਨੂੰ ਦੇ ਦਿੰਦੇ ਆ, ਵਡਾਲਾ ਸਾਹਿਬ ਮਤਲਬ ਵੀ ਕਹਿ ਵੀ ਦੇਣਗੇ, ਉਹ ਕਾਪੀਆਂ ਵੀ ਅਸੀਂ ਪ੍ਰੋਵਾਈਡ ਕਰਵਾ ਦਿਆਂਗੇ।
ਕਾਪੀਆਂ ਦੇ ਦੇ।
ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਪੰਜਾਬ ਸਰਕਾਰ ਦੀ, ਬਰਗਾੜੀ ਤੇ ਬਹਿਬਲ ਕਲਾਂ ਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ। ਕੀ ਤੁਸੀਂ ਉੱਥੇ ਹੀ ਮੋਰਚਾ ਲਾਓਗੇ?
ਦੇਖੋ, ਸਵਾਲ ਕੀ ਹੈ?
ਆ ਸਰਕਾਰ ਕੋਲੋਂ ਕੀ ਆਸ ਕਰਦੇ ਹੋ ਵੀ ਇੱਥੇ ਮਿਲ ਜਾਏਗਾ?
ਸਵਾਲ ਇਹ ਹੈ ਕਿ ਇੱਥੇ ਐਫ ਆਈ ਆਰ ਦਰਜ ਕਰਨ ਦਾ ਮੈਸੇਜ ਮਿਲਿਆ ਹੋਇਆ ਹੈ ਸਰਕਾਰ ਨੂੰ ਇਸ ਰਿਪੋਰਟ ਦੇ ਰਾਹੀਂ। ਅਗਰ ਇਹਦੇ ਰਾਹੀਂ ਮੈਸੇਜ ਮਿਲ ਚੁੱਕਿਆ ਸਰਕਾਰ ਨੂੰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ। ਰਹਿ ਗਈ ਗੱਲ ਬਰਗਾੜੀ ਜਾਂ ਦੂਸਰਾ, ਮੈਂ ਇੱਕ ਬੇਨਤੀ ਕਰਾਂ, ਸਾਡਾ ਇੱਕ ਸਿੰਘ ਟਾਵਰ ਤੇ ਬੈਠਾ ਹੈ, ਲੰਬੇ ਸਮੇਂ ਤੋਂ ਬੈਠਾ ਹੈ। ਕਾਹਦੇ ਲਈ? ਕਿ ਇੱਕ ਐਕਟ ਬਣਾਇਆ ਜਾਏ, ਇੱਕ ਕਾਨੂੰਨ ਬਣਾਇਆ ਜਾਏ ਜਿਹਦੇ ਨਾਲ ਕਿਸੇ ਵੀ ਧਾਰਮਿਕ ਗ੍ਰੰਥ ਤੇ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇ। ਲੇਕਿਨ ਸਵਾਲ ਇਹ ਦੇਖੋ, ਕੱਲ ਇਹਨਾਂ ਦਾ ਇੱਕ ਮੰਤਰੀ ਬੋਲ ਰਿਹਾ ਸੀ, ਕਹਿੰਦਾ ਸੱਤਰ ਸਾਲ ਹੋ ਗਏ ਕਿਸੇ ਨੇ ਨਹੀਂ ਬਣਾਇਆ, ਅਸੀਂ ਆਏ ਤਾਂ ਬਣਾ ਰਹੇ ਹਾਂ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਧੰਨਵਾਦ, ਤੁਸੀਂ ਬਣਾ ਰਹੇ ਹੋ, ਪਰ ਬਣਾ ਕਿਵੇਂ ਰਹੇ ਹੋ ਇਹ ਸੁਣ ਲਿਓ। ਉਹ ਭਾਈ, ਜੇ ਤੁਸੀਂ ਬਣਾ ਰਹੇ ਹੁੰਦੇ ਤਾਂ ਸਾਢੇ ਤਿੰਨ ਸਾਲ ਦੇ ਆਏ ਹੋ ਤੁਸੀਂ, ਲੋਕਾਂ ਨਾਲ ਬਰਗਾੜੀ ਦੇ ਅੰਦਰ ਵਾਅਦਾ ਕਰਕੇ ਆਏ ਸੀ ਕਿ ਅਸੀਂ ਇਨਸਾਫ ਦੇਵਾਂਗੇ, ਇਸ ਬੇਅਦਬੀ ਨੂੰ ਰੋਕਾਂਗੇ, ਸਖਤ ਕਾਨੂੰਨ ਬਣਾਵਾਂਗੇ। ਭਗਵੰਤ ਮਾਨ ਦੀ ਖੁਦ ਦੀਆਂ ਵੀਡੀਓਜ਼ ਪਈਆਂ ਨੇ ਲੋਕਾਂ ਦੇ ਸਾਹਮਣੇ, ਔਰ ਇਹ ਕਿਹਾ ਹੈ, ਲੇਕਿਨ ਅੱਜ ਤੱਕਰ ਨਹੀਂ ਬਣਾਇਆ। ਅੱਜ ਇਹ ਬਣਵਾਉਣ ਵਾਸਤੇ ਇੱਕ ਆਦਮੀ ਨੂੰ ਲਗਾਤਾਰ ਕਿੰਨੇ ਮਹੀਨੇ ਹੋ ਗਏ ਟਾਵਰ ਤੇ ਬੈਠੇ ਨੂੰ, ਔਰ ਉਸ ਗੁਰਮੁਖ ਪਿਆਰੇ ਦੀ ਪ੍ਰਮਾਤਮਾ ਮੂਹਰੇ ਅਸੀਂ ਅਰਦਾਸ ਕਰਦੇ ਹਾਂ ਉਹਦੀ ਜ਼ਿੰਦਗੀ ਲੰਬੀ ਹੋਵੇ ਔਰ ਉਹਨੂੰ ਅੱਜ, ਹਾਂ ਮੈਨੂੰ ਪਤਾ ਗੁਰਜੀਤ ਸਿੰਘ ਹੋਰੇ ਨੇ, ਮੈਂ ਮੈਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਅੱਜ ਵੀ ਸਤਿਗੁਰੂ ਮਿਹਰ ਕਰਨ, ਸਰਕਾਰ ਨੂੰ ਸਮਤ ਬਖਸ਼ਣ, ਸਤਬੁੱਧੀ ਬਖਸ਼ਣ ਤਾਂ ਕਿ ਇਹਨੂੰ ਰੋਕ ਲਈਏ। ਪਰ ਸਰਕਾਰਾਂ ਸਾਡੇ, ਜਦੋਂ ਅਸੀਂ ਐਜੀਟੇਸ਼ਨਾਂ ਕਰਦੇ ਹਾਂ ਨਾ ਜੀ, ਬੜੀਆਂ ਬੜੀਆਂ ਅੰਦੋਲਨ ਹੁੰਦੇ ਨੇ ਦੇਸ਼ ਦੇ ਅੰਦਰ, ਉਹਨਾਂ ਅੰਦੋਲਨਾਂ ਨੂੰ ਡਾਈਵਰਟ ਕਰਨ ਵਾਸਤੇ ਇੱਕੋ ਹੀ ਸਾਧਨ ਆ ਉਹਨਾਂ ਦੇ ਕੋਲ ਕਿ ਕਿਸੇ ਵੀ ਗੁਰੂ ਘਰ ਦੇ ਅੰਦਰ ਕਿਸੇ ਗੁਰੂ ਗ੍ਰੰਥ ਸਾਹਿਬ ਜਾਂ ਕਿਸੇ ਹੋਰ ਧਾਰਮਿਕ ਗ੍ਰੰਥ ਦੀ ਰਤਾ ਜਿੰਨੀ ਵੀ ਕੋਈ ਮਾੜੀ ਮੋੜ ਛੇੜਛਾੜ ਕਰਕੇ ਬੇਅਦਬੀ ਦਾ ਮਾਮਲਾ ਉਠਾ ਕੇ ਸਾਡੇ ਅੰਦੋਲਨ ਤੋਂ ਲੋਕਾਂ ਦਾ ਧਿਆਨ ਡਾਈਵਰਟ ਕਰਨਾ, ਇਹ ਇੱਕ ਬਹੁਤ ਵੱਡਾ ਹਥਿਆਰ ਹੈ ਪੋਲੀਟੀਕਲ ਧਿਰਾਂ ਕੋਲੇ, ਔਰ ਸਾਰੀਆਂ ਕੋਲੇ ਜਾਂ ਕਿਸੇ ਇੱਕ ਕੋਲੇ ਨਹੀਂ ਹੈ।
ਤੁਸੀਂ ਬੇਅਦਬੀ ਲਈ ਤੁਸੀਂ ਕਿਹੋ ਜਿਹਾ ਕਾਨੂੰਨ ਦੀ ਸਿਫਾਰਿਸ਼ ਕਰਦੇ ਹੋ? ਕਿਹੋ ਜਿਹਾ ਕਾਨੂੰਨ ਚਾਹੁੰਦੇ ਹੋ ਬੇਅਦਬੀ ਲਈ? ਕਿਹੋ ਜਿਹੀ ਸਜ਼ਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਇਹ ਚਾਹਾਂਗੇ ਕਿ ਗੁਰੂ ਸਾਡਾ ਸੁਪਰੀਮ ਹੈ, ਜਿਹੜਾ ਗੁਰੂ ਇਹ ਕਹਿ ਰਿਹਾ ਹੈ ਕਿ ਸਾਡਾ ਮੁਸਲਮ ਭਾਈ ਵੀ ਸਾਡਾ ਹੈ, ਈਸਾਈ ਵੀ ਸਾਡਾ ਹੈ, ਸਾਡਾ ਹਿੰਦੂ ਵੀ ਸਾਡਾ ਹੈ, ਸਿੱਖ ਵੀ ਸਾਡਾ, ਸਾਰੇ ਸਾਡੇ ਨੇ, ਜਿਹੜਾ ਐਡਾ ਵੱਡਾ ਸੁਨੇਹਾ ਦੇ ਰਿਹਾ ਤੇ ਹਰੇਕ ਨੂੰ ਗਲ ਨਾਲ ਲਾ ਰਿਹਾ ਹੈ, ਔਰ ਉਹਦੇ ਨਾਲ ਬੇਅਦਬੀ ਹੁੰਦੀ ਆ, ਉਹਦੇ ਨਾਲ ਛੇੜਛਾੜ ਕਰਦਾ ਕੋਈ ਬੰਦਾ, ਤਾਂ ਮੈਨੂੰ ਲੱਗਦਾ ਐਡਾ ਵੱਡਾ ਸੁਨੇਹਾ ਦੇਣ ਵਾਲਾ ਤੇ ਉਹਦੇ ਖਿਲਾਫ ਕੋਈ ਇਹੋ ਜਿਹੀ ਹਰਕਤ ਕਰੇ ਤਾਂ ਉਹਨੂੰ ਤਾਂ ਸਜ਼ਾਏ ਮੌਤ ਹੋਣੀ ਚਾਹੀਦੀ ਹੈ।
ਯੂਏਪੀਏ ਵਰਗਾ ਹੋਵੇ।
ਐਦੂੰ ਘੱਟ ਦੀ ਕੋਈ ਸਜ਼ਾ ਹੀ ਨਹੀਂ ਹੋਣੀ ਚਾਹੀਦੀ। ਹੋਰ ਤੇ ਜੇਲ੍ਹਾਂ ਜੂਲਾਂ ਦੇ ਵਿੱਚੋਂ ਤਾਂ ਅੱਜ ਨਹੀਂ ਤਾਂ ਕੱਲ੍ਹ ਨਿਕਲ ਕੇ ਬਾਹਰ ਆ ਜਾਣਾ। ਉਹਦਾ ਐਡਾ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਭਵਿੱਖ ਦੇ ਵਿੱਚ ਕੋਈ ਆਦਮੀ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਹੋਰ ਕਿਸੇ ਦਾ ਕੋਈ ਸਵਾਲ?
ਇੱਕ ਲੈਂਡ ਪੂਲਿੰਗ ਦਾ ਮਾਮਲਾ ਬੜਾ ਭਖਿਆ ਹੋਇਆ ਜੀ, ਉਹਨੂੰ ਕੀ ਸਮਝਦੇ ਹੋ? ਦੂਜਾ ਮੁੱਖ ਮੰਤਰੀ ਦੀ ਟਿੱਪਣੀ ਵੀ ਜਿਹੜੇ ਐਸਕੇਐਮ ਦੇ ਆਗੂ ਨੇ ਉਹ ਤਾਂ ਕਦੀ ਖੇਤਾਂ 'ਚ ਨਹੀਂ ਗਏ।
ਮੈਂ ਬੇਨਤੀ ਕਰਾਂ, ਸਵਾਲ ਕੀ ਹੈ?
ਦੋਵਾਂ ਨੂੰ ਕਿਵੇਂ ਦੇਖਦੇ?
ਆਪਾਂ ਅੱਜ ਇਹ ਮੈਂ ਤੁਹਾਨੂੰ ਬਾਹਰ ਨਿਕਲ ਕੇ ਸਾਰੀਆਂ ਇਹਨਾਂ ਗੱਲਾਂ ਦੇ ਜਵਾਬ ਦੇ ਦੂੰਗਾ, ਲੇਕਿਨ ਆਪਾਂ ਅੱਜ ਜਿਹੜੀ ਇਹ ਕਰ ਰਹੇ ਹਾਂ ਇਹ ਮੇਰੇ ਸਤਿਗੁਰੂ ਦੇ ਮਾਮਲੇ ਦੇ ਸੰਬੰਧ 'ਚ ਹੈ। ਇਸ ਕਰਕੇ ਸਵਾਲ ਆਪਾਂ ਇਹਦੇ ਘੇਰੇ 'ਚ ਰੱਖੀਏ। ਦਿਆਂਗਾ ਮੈਂ ਜਵਾਬ ਤੁਹਾਡਾ ਜੋ ਸਵਾਲ ਆਇਆ ਬਾਹਰ ਨਿਕਲ ਕੇ ਆਪਾਂ ਮਤਲਬ ਤੁਹਾਡੇ
ਸਰ ਜੀ, ਕੀ ਲਾਈਨ ਆਫ ਐਕਸ਼ਨ ਹੋਵੇਗਾ ਪੰਦਰਾਂ ਦਿਨਾਂ ਬਾਅਦ ਜੇ ਅਗਰ ਕੋਈ ਕਾਰਵਾਈ ਨਹੀਂ ਹੁੰਦੀ, ਐਸਜੀਪੀਸੀ ਨੇ ਵੀ ਨਹੀਂ ਕੀਤੀ ਕਿੰਨੇ ਸਾਲ?
ਦੇਖੋ, ਸਵਾਲ ਇਹ ਹੈ ਕਿ ਅਸੀਂ ਅਸੀਂ ਸਾਰੇ ਮਿਲ ਜੁਲ ਜੁਲ ਕੇ ਸਿਰ ਜੋੜ ਕੇ ਬੈਠਾਂਗੇ, ਕੌਮ ਕੀ ਚਾਹੁੰਦੀ ਨੇ, ਸਾਰੇ ਲੋਕ ਕੀ ਚਾਹੁੰਦੇ ਨੇ, ਉਹਦੇ ਮੁਤਾਬਕ ਅਗਲੇ ਐਕਸ਼ਨ ਪ੍ਰੋਗਰਾਮ ਦੇਵਾਂਗੇ। ਵਡਾਲਾ ਜੀ, ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ,
ਉਹ ਸ਼੍ਰੋਮਣੀ ਕਮੇਟੀ ਕਹਿੰਦੀ ਜਿਹੜੇ ਬੰਦਿਆਂ ਦਾ ਤੁਸੀਂ ਜ਼ਿਕਰ ਕੀਤਾ ਉਹਨਾਂ ਨੂੰ ਅਸੀਂ ਕਾਰਵਾਈ ਕਰ ਚੁੱਕੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਦੇ ਪ੍ਰਬੰਧ ਵਿੱਚੋਂ ਗਾਇਬ ਹੋਏ, ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ, ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਪੇ, ਇੱਕ ਸੌ ਪੱਚੀ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਨਾ ਬਰਦਾਸ਼ਤਯੋਗ, ਦਸ ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਗਏ, ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਸਿਆਹੀ ਤੇ ਕਾਗਜ਼ ਗੋਲਕ ਫੰਡਾਂ ਦਾ ਚੋਰੀ ਹੋਇਆ ਪਾਇਆ ਗਿਆ, ਸੈਂਕੜੇ ਸਰੂਪ ਅੱਗ ਦੀ ਭੇਟ ਚੜੇ, ਨੋ ਐਂਟਰੀ ਗੋਇੰਦਵਾਲ ਸਾਹਿਬ ਜਾ ਕੇ ਖੁਰਦ-ਬੁਰਦ ਕਰ ਦਿੱਤੇ ਗਏ, ਜਿਨ੍ਹਾਂ ਦਾ ਕੋਈ ਰਿਕਾਰਡ ਸ਼੍ਰੋਮਣੀ ਕਮੇਟੀ ਕੋਲੇ ਨਹੀਂ ਮਿਲਿਆ। ਇਹ ਗੱਲ ਕੌਣ ਕਹਿ ਰਿਹਾ ਹੈ? ਗਿਆਨੀ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਕਰਦੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਈਸ਼ਰ ਸਿੰਘ ਐਡਵੋਕੇਟ ਦੇ ਰਾਹੀਂ ਕਮਿਸ਼ਨ ਬਿਠਾ ਕੇ ਗਿਆਰਾਂ ਸੌ ਸਫਿਆਂ ਦੀ ਰਿਪੋਰਟ ਸਾਹਮਣੇ ਲਿਆਉਂਦੀ ਹੈ। ਪ੍ਰਧਾਨ ਲੌਂਗੋਵਾਲ ਨੇ ਇਹ ਮੁਕੱਦਮੇ ਫੌਜਦਾਰੀ ਦਰਜ ਕਰਨ ਦੀ ਗੱਲ ਮੀਡੀਆ 'ਚ ਇੱਕ ਵਾਰ ਨਹੀਂ ਕਈ ਵਾਰੀ ਕਹੀ ਹੋਈ ਆ, ਔਰ ਉਸ ਚੀਜ਼ ਨੂੰ ਲਾਗੂ ਕਰਨ ਲਈ ਜਾਗਤ ਜੋਤ ਐਕਟ ਦੇ ਅਨੁਸਾਰ ਤੁਰੰਤ ਕਾਰਵਾਈ ਬਣਦੀ ਸੀਗੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਸੀ, ਖੁਦ ਮੰਨੇ ਹੋਏ ਆ, ਜਿਨ੍ਹਾਂ ਨੇ ਨਹੀਂ ਕੀਤੀ। ਪੰਜਾਬ ਸਰਕਾਰਾਂ ਨੇ ਇਹਨਾਂ ਚੋਰਾਂ ਦਾ ਹੁਣ ਤੱਕ ਸਾਥ ਦਿੱਤਾ, ਲਾ ਐਂਡ ਆਰਡਰ ਦੀ ਤੋਹੀਨ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦੀ ਨਿਰਾਦਰੀ ਹੋਈ, ਸਿੱਖ ਭਾਵਨਾਵਾਂ ਨਾਲ ਹੋਲ ਖਿਲਵਾੜ ਹੋਇਆ।
ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਵਾਲੇ ਦੋਸ਼ੀਆਂ ਨੂੰ ਹੋਰ ਹੱਲਾਸ਼ੇਰੀ ਮਿਲੀ ਔਰ ਉਸ ਇਨਸਾਫ ਲਈ ਸਾਨੂੰ ਪੰਜ ਸਾਲ ਦਾ ਸਮਾਂ, ਆ ਸਤਵੰਜਾ ਮਹੀਨੇ ਹੋ ਗਏ ਬੈਠਿਆਂ ਨੂੰ। ਪਿਛਲੇ ਦਿਨੀ ਜਦੋਂ ਅਸੀਂ ਖਨੌਰੀ ਗਏ ਆ, ਮੈਂ ਇੱਕ ਖਦਸ਼ਾ ਜ਼ਾਹਰ ਕੀਤਾ ਸੀ, ਕਿਸਾਨੀ ਮੋਰਚੇ ਤੋਂ ਪਹਿਲਾਂ ਦੇ ਅਸੀਂ ਬੈਠੇ ਆ, ਸਾਡਾ ਕਿਸਾਨ ਬਜ਼ੁਰਗਾਂ ਨੇ ਸਾਥ ਦਿੱਤਾ ਹੁੰਦਾ, ਅੱਜ ਸਾਨੂੰ ਕਿਤੇ ਵੀ ਮੋਰਚੇ ਲਾਉਣ ਦੀ ਲੋੜ ਨਾ ਪੈਂਦੀ। ਔਰ ਡੱਲੇਵਾਲ ਸਾਹਿਬ ਨੇ ਐਜ ਏ ਬਜ਼ੁਰਗ ਮੇਰੇ ਨਾਲ ਗੱਲ ਕੀਤੀ, ਪ੍ਰਧਾਨ ਨਹੀਂ, ਇੱਕ ਬਾਪੂ ਬਣ ਕੇ ਇਹਨਾਂ ਨੇ ਅੱਖਾਂ ਭਰ ਲਈਆਂ, ਆਖਿਆ ਕੁਤਾਹੀ ਹੋਈ ਹੈ, ਬੇਇਤਫਾਕੀ ਨਹੀਂ, ਅਗਰ ਮੈਂ ਜਿਉਂਦਾ ਮੁੜ ਗਿਆ ਵਾਪਸ, ਮਰਿਆ ਨਾ, ਤੇ ਸਭ ਤੋਂ ਪਹਿਲਾ ਕੰਮ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਦਾ ਹੋਊ। ਔਰ ਉੱਥੇ ਅਸੀਂ ਅਰਦਾਸ ਕੀਤੀ ਸੀ, ਸਤਿਗੁਰੂ ਡੱਲੇਵਾਲ ਨੂੰ ਮਰਨ ਨਹੀਂ ਦੇਣਾ, ਅਸੀਂ ਜਿਉਂਦੇ ਰੱਖਣਾ ਹੈ। ਸੰਘਰਸ਼ ਪਹਿਲਾਂ ਵੀ ਲੜੇ, ਸੰਘਰਸ਼ ਅੱਗੇ ਵੀ ਲੜਨੇ, ਅਸੀਂ ਆਹੂਤੀ ਨਹੀਂ ਦੇਣੀ, ਅਸੀਂ ਲੜਾਈ ਲੜਾਂਗੇ ਲੰਮਾ ਜਿੰਦੀ ਰਹਿ ਕੇ, ਜ਼ਿੰਦਗੀ 'ਚ ਰਹਿ ਕੇ। ਔਰ ਗੁਰੂ ਨੇ ਸਾਡੀ ਅਰਦਾਸ ਸੁਣੀ ਹੈ। ਪਿਛਲੇ ਦਿਨੀ ਵਾਪਸ ਆਏ, ਉਸੇ ਦਿਨ ਹੀ ਬਹਿਣਾ ਚਾਹੁੰਦੇ ਸੀ, ਮੈਂ ਕਿਹਾ ਨਹੀਂ, ਪਹਿਲੇ ਸਿਹਤ ਠੀਕ ਕਰੋ। ਇੱਕ ਮਹੀਨਾ ਡੇਢ ਮਹੀਨਾ ਨੂੰ ਰੈਸਟ ਕਰਾਈ। ਹੁਣ ਫਿਰ ਇਹਨਾਂ ਦੀ ਤੇ ਭਾਈ ਬਲਦੇਵ ਸਿੰਘ ਸਿਰਸਾ ਜੀ ਦੀ ਕਾਲ ਸਾਰੇ ਕਿਸਾਨਾਂ ਦੀ, ਭਾਈ ਸਾਹਿਬ ਅਗਲਾ ਪ੍ਰੋਗਰਾਮ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਲਏ ਬਿਨਾਂ ਸਾਡੀ ਬੇਚੈਨੀ ਵੱਧ ਰਹੀ ਹੈ। ਇੱਥੇ ਸੰਗਤਾਂ ਦਿਨ ਰਾਤ ਹਾੜੇ ਕੱਢ ਰਹੀਆਂ ਨੇ, ਸਰਕਾਰ ਗੂੜ੍ਹੀ ਨੀਂਦ ਸੁੱਤੀ ਹੈ, ਦੋਸ਼ੀ ਮਰਜ਼ੀਆਂ ਉੱਥੇ ਆਪ ਕਰ ਰਿਹਾ। ਅੱਜ ਉਹਨਾਂ ਨੇ ਫਿਰ ਇੱਥੇ ਆ ਕੇ ਆਪਣਾ ਵਾਅਦਾ ਪੁਗਾਉਣ ਦੀ ਗੱਲ ਕੀਤੀ, ਇਨਸਾਫ ਲੈਣਾ ਹੈ। ਤੇ ਹੁਣ ਇਹਨਾਂ ਨੇ ਅੱਜ ਜਿਹੜਾ ਪ੍ਰੋਗਰਾਮ ਸਰਕਾਰ ਨੂੰ ਦਿੱਤਾ ਹੈ, ਪੰਦਰਾਂ ਦਿਨਾਂ ਦੇ ਅੰਦਰ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ, ਲਾ ਐਂਡ ਆਰਡਰ ਧਿਆਨ ਰੱਖੇ। ਅਗਰ ਉਹਨੇ ਕਾਰਵਾਈ ਨਾ ਕੀਤੀ ਤੇ ਆਉਣ ਵਾਲੇ ਪੰਦਰਾਂ ਦਿਨਾਂ ਨੂੰ ਸਮਾਗਮ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਦਿੱਤਾ ਜਾਊ, ਉਹਦੇ ਵਿੱਚ ਫਿਰ ਸਰਕਾਰ ਇਹ ਨਾ ਕਵੇ ਕਿ ਲਾ ਐਂਡ ਆਰਡਰ ਉੱਡ ਗਿਆ ਜੀ। ਉਡਾਉਣ ਵਾਲੀ ਸਰਕਾਰ ਹੋਊ, ਸ਼੍ਰੋਮਣੀ ਕਮੇਟੀ ਤੇ ਕਾਬਜ਼ ਮਸੰਦ ਲਾਣਾ ਹੋਊ, ਜਿਨ੍ਹਾਂ ਨੇ ਗੁਰਦੁਆਰਾ ਐਕਟ, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਪ੍ਰਧਾਨ ਦੀ ਪੱਗ ਨੂੰ ਖਤਰਾ ਹੋਵੇ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੇ ਕੋਈ ਵਾਰ ਕਰੇ ਤੇ ਤਿੰਨ ਸੌ ਸੱਤ ਦੇ ਪਰਚੇ ਸਰਕਾਰ ਕਰਦੀ ਹੈ, ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਸ਼੍ਰੋਮਣੀ ਕਮੇਟੀ ਵਾਲੇ ਕਰ ਦੇਣ ਤੇ ਇਹ ਕਹਿਣ ਕੜਾਹ ਪ੍ਰਸ਼ਾਦ ਲਾ ਕੇ ਛੱਡ ਦਿਓ, ਇਹ ਕਿੱਥੋਂ ਦਾ ਕਾਨੂੰਨ ਹੈ? ਸ਼੍ਰੋਮਣੀ ਕਮੇਟੀ ਵਾਲੇ ਗੁਨਾਹ ਕਰਨ ਤੇ ਅਕਾਲ ਤਖਤ ਤੇ ਦੇਗ ਲੱਗੂਗੀ, ਮੇਰੇ ਵਰਗਾ ਗਲਤੀ ਕਰੇ ਤੇ ਸਜ਼ਾ ਸੁਪਰੀਮ ਕੋਰਟ ਦਊਗੀ। ਇਹ ਕਿੱਥੋਂ ਦਾ ਕਾਨੂੰਨ ਹੈ? ਇਸ ਲਈ ਇਹ ਪੁੱਛਣ ਵਾਸਤੇ ਲੋਕਤੰਤਰ, ਭਾਈਚਾਰਕ ਸਾਂਝ ਨੂੰ, ਪੰਜਾਬ ਨੂੰ ਲਾਂਬੂ ਲਾਉਣ ਲਈ ਜਿਹੜਾ ਇਹਨਾਂ ਨੇ ਰਾਹ ਲੱਭਿਆ ਹੋਇਆ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਦਿਓ, ਲੜਾਈ ਕਰਾ ਕੇ ਲਾਂਬੂ ਲਾ ਦਿਓ ਤੇ ਢਾਈ ਲੱਖ ਪੰਜਾਬ ਦਾ ਮੁੰਡਾ ਮਰਵਾ ਦਿਓ, ਅਸੀਂ ਹੋਣੇ ਹੋਣ ਨਹੀਂ ਦੇਣਾ। ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇਸ਼ ਦੀ, ਵਿਸ਼ਵ ਦੀ, ਗੁਰੂ ਗ੍ਰੰਥ ਸਾਹਿਬ ਚਾਹੁੰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਤੇ ਅੱਜ ਇਹ ਹਮਲਾ ਹੈ, ਜਿਹਦੇ ਤੇ ਇਨਸਾਫ ਲਈ, ਗੁਰੂ ਸਾਹਿਬ ਦੀ ਹੋਂਦ ਲਈ ਡੱਲੇਵਾਲ ਸਾਹਿਬ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਇਹ ਕਿਸਾਨ ਇਕੱਲੇ ਕਿਸਾਨੀ ਲਈ ਨਹੀਂ, ਮਨੁੱਖੀ ਅਧਿਕਾਰਾਂ ਲਈ, ਭਾਈਚਾਰਕ ਸਾਂਝ ਲਈ, ਅਮਨ ਸ਼ਾਂਤੀ ਲਈ ਤਤਪਰ ਨੇ। ਉਹਨੂੰ ਮੁੱਖ ਰੱਖ ਕੇ ਅੱਜ ਇੱਥੇ ਆਏ ਨੇ ਤੇ ਮੈਂ ਕਹਿੰਦਾ ਜੀ ਆਇਆਂ ਨੂੰ। ਜਿਨ੍ਹਾਂ ਨੇ ਵਾਅਦਾ ਕੀਤਾ ਸੀ, ਅੱਜ ਉਹ ਵਾਅਦਾ ਪੂਰਾ ਕਰਨ ਆਏ। ਜਿਹੜੇ ਕਹਿੰਦੇ ਨੇ ਵਾਅਦਾ ਕਰਕੇ ਮੁੱਕਰ ਜਾਂਦੇ ਨੇ, ਮੈਂ ਵਾਅਦਾ ਕਰਨ ਵਾਲਿਆਂ 'ਚ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਤੇ ਹੋਰ ਇਹਨਾਂ ਦੇ ਜਿੰਨੇ ਸਾਥੀ ਨੇ, ਆ ਮੈਂ ਇੰਨੇ ਦਿਨਾਂ 'ਚ ਅੱਜ ਸਾਲਾਂ 'ਚ ਵੇਖ ਲਿਆ ਵੀ ਅੱਜ ਵੀ ਸਿੱਖਾਂ 'ਚ ਉਹ ਗੱਲ ਹੈ, ਹੈ ਇਨਮੇ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ। ਇਹ ਉਹ ਲੋਕ ਨੇ ਕਿ ਮਣਕਿਆਂ ਨੂੰ ਇਕੱਠਾ ਕਰਕੇ ਕੈਂਠਾ ਬਣਾ ਕੇ ਆਉਣ ਵਾਲੇ ਸਮੇਂ ਲਈ ਇਹ ਦੇ ਸਕਦੇ ਨੇ ਤੇ ਗੁਰੂ ਕਿਰਪਾ।